ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਲਓ ਮਿੱਤਰੋ, ਸਵੇਰੇ ਸਵੇਰੇ ਪਹਿਲਾਂ ਤੁਹਾਨੂੰ ਦਰਸ਼ਨ ਕਰਾ ਰਹੇ ਆਂ ਆਪਾਂ ਸੋਲਰ ਵਾਲੀ ਚੱਲਦੀ ਮੋਟਰ ਦੇ। ਟਾਈਮ ਹੈਗਾ 7, 7:15 ਦਾ ਟਾਈਮ ਹੋਇਆ ਜੀ। ਖਾਦ ਪਾ ਰਹੇ ਆਂ ਆਪਾਂ। ਤੇ ਪਾਣੀ ਚੈੱਕ ਕਰੋ ਅਜੇ 7:15, ਬਸ ਹੋਰ ਘੰਟੇ ਤੱਕ ਤੁਹਾਨੂੰ ਪਾਣੀ ਵੀ ਚੈੱਕ ਕਰਾਵਾਂਗੇ। ਤੇ ਆਪਾਂ ਜਿਹੜੇ ਖੱਤਿਆਂ ਨੂੰ ਆਪਾਂ ਸਰ੍ਹੋਂ ਦੀ ਖਲ ਪਾਈ ਸੀ, ਉਹਦਾ ਰਿਜ਼ਲਟ ਵੇਖ ਲਓ ਤੇ ਦੂਜੇ ਦਾ ਵੇਖ ਲਓ। ਇੰਨਾ ਫਰਕ ਪਾ ਦਿੰਦਾ ਵਾ ਇਹ ਸਿਰਫ 5-6 ਦਿਨ 'ਚ। ਬਾਕੀ ਬਣੇ ਰਹੋ ਆਪਣੀ ਵੀਡੀਓ ਨਾਲ। ਤੇ ਤੁਹਾਨੂੰ ਅੱਜ ਹੋਰ ਵੀ ਇੱਕ ਦਿਖਾਉਂਦੇ ਆਂ ਜੋ ਕਿ ਕਿਸਾਨਾਂ ਨੂੰ ਸਭ ਤੋਂ ਵੱਡੀ ਟੈਨਸ਼ਨ ਪੈ ਚੁੱਕੀ ਆ, ਅੱਜ ਦਿਖਾਉਂਦੇ ਤੁਹਾਨੂੰ। ਲਓ ਮਿੱਤਰੋ, ਇੱਧਰ ਵੇਖੋ ਕਿੱਡੇ ਸੋਹਣੇ ਝੋਨੇ ਆ, ਤੁਹਾਨੂੰ ਦਿਖਾਉਂਦੇ ਆਂ। ਉੱਧਰ ਵੀ ਆਪਣਾ ਝੋਨਾ। ਕੱਲ੍ਹ ਤੇ ਸਭ ਕੁਝ ਐਂ ਸੁੱਕਾ ਫੁੱਕਾ ਹੀ ਥੱਲੇ ਕੱਦ ਕੀਤਾ ਸੀ ਉਹਨਾਂ ਵੀ, ਆਪਾਂ ਵੀ, ਸਭ ਸੁੱਕਾ ਸੀ ਜੁਗਾੜ। ਤੇ ਇੱਧਰ ਹੁਣ ਮਹਾਰਾਜ ਜੀ ਰਾਤੋਂ ਰਾਤ ਜੀ ਪ੍ਰਗਟ ਹੋ ਗਏ ਆ। ਇੱਥੇ ਮੀਂਹ ਇੰਨਾ ਪਿਆ, ਉਹਦਾ ਪਾਣੀ ਨਹੀਂ ਸੀ ਹੋਇਆ। ਦੇਖੋ ਹੁਣ ਕਿੱਡੇ ਸੋਹਣੇ ਝੋਨੇ ਤੁਹਾਡੇ ਸਾਹਮਣੇ ਆ। ਥੱਲੇ ਕੱਦ ਹੋਏ ਸੀ ਆ ਝੋਨੇ ਝਾਨੇ, ਇਹਨਾਂ ਦਾ ਵੀ ਝੋਨਾ ਸੀ। ਪਾਣੀ ਫਿਰ ਆ ਵੜਿਆ, ਫਿਰ ਚੜ੍ਹ ਗਿਆ ਬਿਆਸ ਦਰਿਆ, ਕਰ ਗਿਆ ਧੱਕਾ। ਪਰ ਆਪਣੇ ਇੰਜਣ ਉਂਜਣ ਵਾਲੇ ਪਾਸੇ ਨਹੀਂ ਗਿਆ, ਫਿਰ ਇੱਧਰ ਆ ਗਿਆ। ਪਨੀਰੀ ਵੀ ਆਪਣੀ ਉਹ ਸਾਰੀ ਰੁੜ੍ਹ ਰੜ੍ਹ ਗਈ, ਉੱਧਰ ਜਾ ਕੇ ਲੱਗ ਗਈ ਨੁੱਕਰ। ਦਰਿਆ ਦਾ ਪਾਣੀ ਦਾ ਤੇ ਪਤਾ ਲੱਗ ਹੀ ਜਾਂਦਾ ਚੜ੍ਹੇ ਚੜ੍ਹੇ ਦਾ। ਕਰੋ ਹਾਂ ਗੱਲ। ਆਹ ਆਪਣਾ ਇੰਜਣ ਵਾਲਾ ਝੋਨਾ, ਉਹ ਉਹਨਾਂ ਦਾ ਆ ਉਰਾਂ। ਇਹ ਇੱਥੇ ਕੁ ਜਿਹੜਾ ਇੰਜਣ ਦਿਸਣ ਡਿਆ। ਕਰ ਗਿਆ ਧੱਕਾ ਰੱਬ ਫਿਰ। ਲਵਾ ਤੇ ਡੋਬੇ। ਕਰੋ ਚੈੱਕ। ਦਰਿਆ ਦਾ ਪਾਣੀ ਵੇਖ ਲਓ। ਆਪਾਂ ਇਹਦੇ ਥੱਲੇ ਝੋਨਾ ਲਾਉਣਾ ਸੀ। ਦਿਖਾ ਦੇਣਾ ਤੁਹਾਨੂੰ। ਕੀ ਕਰੀਏ, ਕਿੱਧਰ ਜਾਈਏ? ਉਹ ਵੀ ਵਿਚਾਰਾ ਮਾਤੜ ਬੰਦਾ ਸੀ। ਇੱਧਰ ਦੇਖ ਲਓ, ਪਨੀਰੀ ਸਾਰੀ ਰੁੜ੍ਹ ਕੇ ਹੋ ਗਈ।
ਉਹ ਪਨੀਰੀ ਉੱਧਰ ਰੁੜ੍ਹ ਰੁੜ੍ਹ ਗਈ। ਉੱਪਰਲੇ ਖੱਤਿਆਂ 'ਚ ਤਾਂ ਨਹੀਂ ਲੱਗਾ। ਪੈਪ ਨਾਲ ਵੇਖੋ ਝੋਨਾ ਡੋਬਤਾ। ਜ਼ਿਮੀਂਦਾਰ ਇੱਥੇ ਆ ਕੇ ਮਾਰ ਖਾਂਦਾ, ਹੋਰ ਕੋਈ ਗੱਲ ਨਹੀਂ। ਆਹ ਵੇਖੋ ਆਪਣੀ ਪਨੀਰੀ, ਪਨੀਰੀ ਤਾਂ ਦੇਖਣੀ ਰੁੜ੍ਹ ਰੁੜ੍ਹ ਗਈ ਸਾਰੀ। ਕੁਝ ਆਪਾਂ ਇੱਧਰ ਰੱਖੀ ਜਿੱਦਾਂ ਨਾਲ ਲਾ ਲਾ ਕੇ ਇੱਦਾਂ ਦੇਖ ਲਓ, ਰੁੜ੍ਹ ਰੁੜ੍ਹ ਕੇ ਗਾਂਹ ਗਈ। ਆਹ ਵੀ ਵੱਟਾਂ ਵੁੱਟਾਂ ਬਣਾਉਂਦੇ ਗਵਾਂਢੀ ਆਪਣੇ ਵੀ, ਛੱਡ ਛੁੱਡ ਕੇ ਨਿਕਲ ਗਏ ਲੱਗਦਾ। ਚਲੋ ਮਹਾਰਾਜ ਜੋ ਕਰਦਾ ਠੀਕ ਕਰਦਾ ਵਾ। ਝੋਨਾ ਬਣਾਇਆ ਐਨ, ਉਹ ਬਣਿਆ ਪਿਆ ਐਨ ਇੰਜਨ ਵਾਲਾ ਐਨ। ਬਾਕੀ ਇਹਦੀ ਮਰਜ਼ੀ, ਇਹਦੀ ਮੌਜ ਆ, ਕੀ ਇਹਨੇ ਕਰਨਾ, ਕੀ ਨਹੀਂ ਕਰਨਾ, ਰੱਬ ਜਾਣਦਾ। ਪਾਣੀ ਦੇਖੋ, ਪਾਣੀ ਅਜੇ ਤਾਂ ਵਧਣ ਡਿਆ ਵਾ, ਘਟਦਾ ਨਹੀਂ ਪਿਆ। ਲਓ ਮਿੱਤਰੋ, ਪਾਣੀ ਤੇ ਉੱਧਰ ਆ ਗਿਆ, ਪਰ ਇੱਧਰ ਸਾਡੇ ਬੰਦੇ ਪੱਠਾ ਗੈਂਗ ਧੂੜ ਪੱਟ ਰਹੇ ਨੇ, ਧੂੜ ਹੀ ਪੱਟੀ ਜਾ ਰਹੇ ਨੇ ਮੁੰਡੇ ਇਹ। ਕਿਉਂਕਿ ਬੱਚਿਆਂ ਨੂੰ ਕੰਮ ਜ਼ਰੂਰ ਦੱਸੋ ਸਾਰੇ ਜਣੇ ਮੇਰਾ ਭਰਾ, ਬੱਚੇ ਕੰਮ ਕਰਨਗੇ ਤੇ ਕਾਮਯਾਬ ਹੋਣਗੇ। ਠੀਕ ਆ, ਵੱਢਣ ਡਏ ਕਿ ਨਹੀਂ? ਇੱਕ ਆਪਣਾ ਜਵਾਨ ਆ ਤੇ ਇੱਕ ਆਪਣਾ ਭਤੀਜਾ ਵਾ। ਤੌਲੀਆ ਅਗਲੇ ਮੋਢੇ ਤੇ ਰੱਖਿਆ, ਕਹਿੰਦਾ ਪਸੀਨਾ ਥੱਲੇ ਨਹੀਂ ਡਿੱਗਣ ਦੇਣਾ। ਬੰਦੇ ਦੋਵੇਂ ਗੁੱਡ। ਤੇ ਬਾਕੀ ਬਾਬੇ ਦੀ ਕਿਰਪਾ ਵਾ। ਤੇ ਚਲੋ, ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਤੇ ਬੱਦਲ ਵੀ ਕਹਿੰਦਾ ਜੇ ਉੱਧਰ ਪਾਣੀ ਆ ਰਿਹਾ ਤੇ ਇੱਧਰ ਬੱਦਲ ਵੀ ਕਹਿੰਦਾ ਮੈਂ ਹੀ ਆ। ਪਾਈ ਜਾਂਦਾ ਗਾਹ ਕਿ ਨਹੀਂ? ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਆਪਾਂ ਅੱਜ ਤੁਹਾਡੇ ਅੱਗੇ ਕਹਿੰਦੇ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਆਪਣਾ ਜੌਨ ਡੀਅਰ, ਹੁਣ ਇਹਦੀ ਮੋਡੀਫਿਕੇਸ਼ਨ ਕਰਾਂਗੇ ਆਪਾਂ ਚਾਲੂ, ਇਹ ਵੀ ਸਾਰੀ ਵੀਡੀਓ ਜਾਊਗੀ। ਸਾਰੇ ਜਣੇ ਦੱਸਿਓ ਮੈਟ ਕਿੱਦਾਂ ਦੇ ਲੱਗੇ, ਬੰਬ ਲੱਗਦੇ ਕਿ ਨਹੀਂ? ਪਰ ਇਹਨਾਂ ਦਾ ਰੇਟ ਸੁਣ ਕੇ ਪਟਾਕਾ ਪੈ ਜਾਣਾ, ਸੱਚੀ ਗੱਲ ਦੱਸਿਓ। ਚਲੋ ਆਪਾਂ ਨੂੰ ਤੇ ਆਪਣੀ ਦੋਸਤੀ ਹੈ, ਪਿਆਰ ਆ ਆਪਣਾ ਏਜੰਸੀ ਵਾਲੇ ਵੀਰੇ ਨਾਲ, ਸਿਮਰਨ ਵੀਰੇ ਨਾਲ ਬਹੁਤ ਪਿਆਰ ਆਪਣਾ।
ਤੇ ਮੈਟਾਂ ਦਾ ਰੇਟ 7500 ਰੁਪਈਆ ਮੇਰੇ ਵੀਰੋ। ਮੰਨਣ ਵਾਲੀ ਗੱਲ ਹੈਗੀ ਕਿ ਨਹੀਂ? ਰੇਟ ਨੇ ਤੇ ਚੀਕਾਂ ਕਢਾਤੀਆਂ। ਬਾਕੀ ਆਪਣੇ ਲਾਗੇ ਆ ਸਕੂਲ ਆ, ਉਧਰ ਆਪਣੇ ਖੇਤ ਆ, ਇੱਧਰ ਵੀ ਖੇਤ ਆ। ਤੇ ਜਵਾਨ ਆਇਆ ਸੀ ਘਰੋਂ ਲੈ ਕੇ ਵੀ tractor ਚਲਾਉਣ ਦਾ, ਵੀ ਮੈਂ ਪਾਪਾ ਪੱਠੇ ਲਿਆਉਣਾ ਵੱਢ ਕੇ, ਵੀ tractor ਚਲਾਉਣ ਨੂੰ ਮਿਲੇਗਾ। ਤੇ ਬਾਕੀ ਜੀਂਦੇ ਵੱਸਦੇ। ਤੇ ਸਾਰੇ, ਸੌਰੀ, ਤੈਨੂੰ ਫੇਰ ਕਹਿਣਾ ਪੈ ਰਿਹਾ ਵਾ, ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਰੇਟ ਸਹੀ ਏ ਜਾਂ ਗਲਤ ਏ। 7500 ਰੁਪਈਆ ਮੈਟਾਂ ਦਾ ਰੇਟ ਆ। ਚਲੋ ਆਪਾਂ ਨੂੰ ਤਾਂ ਗਿਫਟ ਹੋਏ ਆ, ਐਵੇਂ ਆਪਾਂ ਝੂਠ ਮਾਰ ਦਈਏ ਕਿ ਆਪਾਂ ਖਰੀਦੇ ਆ, ਆਪਾਂ ਨੂੰ ਗਿਫਟ ਹੋਏ ਆ ਸਿਮਰਨ ਵੀਰੇ ਵੱਲੋਂ। ਤੇ ਬਾਕੀ ਤੁਸੀਂ ਸਾਰਿਆਂ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ। ਬ੍ਰਾਂਡ ਬ੍ਰਾਂਡ ਤੇ ਹੈਗਾ ਵਾ, ਪਰ ਬ੍ਰਾਂਡ ਦਾ ਪ੍ਰੋਜੈਕਟ ਬਹੁਤ ਮਹਿੰਗਾ ਬਹੁਤ ਆ ਸਿਸਟਮ ਇਹਦਾ। ਬਾਕੀ ਦੱਸੋ ਕਿੱਦਾਂ ਦਾ ਲੱਗਦਾ ਮੈਟ? ਆਪਾਂ ਅੱਗੇ ਇਦਾਂ ਦੀ ਮੈਟਿੰਗ ਕੀਤੀ ਸੀ, ਆਪ ਹੀ ਪੂਰਾ ਇਹਦਾ ਕੱਟ ਕੇ ਬਣਾਇਆ ਸੀ। ਚਲੋ ਇਹ ਹੁਣ ਉਹਨੇ ਭੇਜਤਾ ਵੀਰੇ ਨੇ, ਉਹਦਾ ਵੀ ਦਿਲ ਤੋਂ ਧੰਨਵਾਦ, thank you ਸਿਮਰਨ ਵੀਰੇ ਦਾ ਵੀ। ਜੇ ਵੀਡੀਓ ਵੇਖਦੇ ਹੋ ਤਾਂ ਸਿਮਰਨ ਵੀਰੇ ਤੁਹਾਡਾ thank you. ਇਤਨਾ ਹੀ ਲਿਆ ਆਪਣੀ ਨੇ ਦੋਵਾਂ ਭਰਾਵਾਂ ਨੇ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ, ਹੁਣ ਮੈਂ ਕਹਿਣਾ ਸਬਸਕ੍ਰਾਈਬ ਕਰ ਦਿਓ, ਇੱਕ ਵਾਰੀ 3000 ਕਰ ਦਿਓ, ਧਮਾਕਾ ਕੱਢਾਂਗੇ ਆਪਾਂ ਪੂਰਾ। ਤੇ ਜਿੱਦਣ ਆਪਣੇ 50,000 ਹੋ ਗਏ, ਉਦਣ ਆਪਾਂ ਸਾਰੇ ਸਬਸਕ੍ਰਾਈਬਰਾਂ ਦੇ ਕਹਿਣ ਤੇ ਜੋ ਕਹਿਣਗੇ ਉਹ ਚੀਜ਼ ਖੜ੍ਹੀ ਕਰਾਂਗੇ ਲਿਆ ਕੇ। ਤੇ ਜੀਂਦੇ ਵੱਸਦੇ ਰਹੋ, ਤੁਹਾਨੂੰ ਮਹਾਰਾਜ ਨੇ ਚਾਹਿਆ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਆਉਣਗੀਆਂ ਤੇ ਟੌਪ ਦੀਆਂ ਚੀਜ਼ਾਂ ਦਿਖਾਵਾਂਗੇ ਤੁਹਾਨੂੰ। ਉਦਾਂ ਦੇ ਤੁਸੀਂ tractor ਦੇਖੇ ਨਹੀਂ ਹੋਣੇ, ਖਾਸ ਕਰਕੇ ਪੰਜਾਬ 'ਚ। ਤੇ ਚਲੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਰੱਬ ਰਾਖਾ। ਤੇ ਟੱਲੀ ਨੂੰ ਜ਼ਰੂਰ ਦੱਬ ਲਿਓ ਜਿਹੜਾ ਮੇਰਾ ਵੀਰ ਸਬਸਕ੍ਰਾਈਬ ਕਰਦਾ ਵਾ। ਗੁੱਡ ਬਾਏ, ਰੱਬ ਰਾਖਾ।